ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਹੋ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜੋ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਸੋਜ ਵਿੱਚ ਉਹਨੂੰ ਟਿਕਟ ਮਿਲ ਜਾਂਦਾ ਮੈਂ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਤੁਸੀਂ ਆ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹੂੰ ਮੈਂ ਚੁੱਪ ਕਰਕੇ ਮੈਂ ਤੁਮ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾ ਉਹਦਾ ਰੌਲਾ ਨਹੀਂ ਪਾਉਣਾ ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹ ਤਾਂ ਇਹ ਕਿਤੇ ਜਰਦੇ ਆ ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕੀ ਉਥੇ ਜੀ ਖੇੜਾ ਬੈਠਾ ਉਥੇ ਸਿੱਧੂ ਬੈਠਾ ਉਥੇ ਜਦੋਂ ਮੈਂ ਗੱਲਾਂ ਹਜੇ ਤੋੜਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਥੜੇ ਉਹ ਕਮਜ਼ੋਰ ਬੰਦੇ ਨੇ ਉਹ ਦਿਨ ਮੈਂ ਵੀ ਦੁਖੀ ਹੋ ਕੇ ਮੈਂ ਐਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰ ਲੈਂਦੇ ਥੜੇ ਜਦੋਂ ਮੌਕਾ ਮਿਲੇ ਤੁਸੀ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਨਹੀਂ ਕਹਿਣਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮੈਂ ਜਿਵੇਂ ਤਾਂ ਇਹੀ ਕਹਣਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦੇ ਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਸਹੀ ਲੋਗੋ ਲੋ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਰੇ ਮੈਂ ਲੋਕਲ ਆ ਮੈਂ ਲੋਕਲ ਆ ਮੈਂ ਆਪਾਂ ਮਿਲ ਲੈਨੇ ਆ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਪਰਮਿੰਦਰ ਬਰਾੜ ਕੀ ਕਰਦਾ ਰਿਹਾ ਬਾਟ ਜਾਖੜ ਕੀ ਕਰਦਾ ਰਿਹਾ ਇਹ ਸਹੀ ਨਹੀਂ ਸਹੀ ਨਹੀਂ ਸਿੱਧੀ ਕਾਂਗਰਸ ਵਾਲੀ ਹੈ ਅੱਛਾ ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ ਪਤਾ ਨਹੀਂ ਕੀ ਚੱਕਰ ਆ ਸੁਣਾ ਡਰਦੇ ਡਰਦੇ ਨੇ ਬਸ ਸੂਰੇਨਾਂ ਨੂੰ ਕੀ ਆ ਦੱਸੋ ਯਾਰ ਇਹ ਪਾਰਟੀ ਤਾਕਤਵਾਰ ਆ ਸੰਗਠਨ ਤਾਕਤਵਾਰ ਆ ਤੇ ਸਾਰੇ ਤਾਕਤਵਾਰ ਆ ਉਹ ਵੀ ਬੈਸ ਆਂਦੀ ਆ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਤੁਹਾਡੀ ਦੁਕਾਨ ਡਬਲ ਹੋਊ ਤੇ ਬੰਦ ਹੋਊਗਾ ਅਪ ਰੱਪ ਨੇ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮਿਟ ਸਕਦਾ ਬਟੂ ਜੀ ਮਿਲਣੀ ਮਿਲਣੀ ਵੀ ਮੈਂ ਤਾਂ ਮੈਂ ਕਈ ਵਾਰ ਮੈਨੂੰ ਕੀ ਮਾਰਾ ਲੱਗਦਾ ਸੀ ਕਿ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਪੇਟਕ ਪੈ ਗਈ ਵੀ ਰਾਹ ਨਾ ਦਈਏ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮਾਜਵੇ ਨੂੰ ਚੁੱਪ ਕਰਕੇ ਜਦੋਂ ਮੈਨੂੰ ਡਿਟੇਕਟ ਮਿਲਦੀ ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਇਹਨਾਂ ਨੇ ਤਾਂ ਅੱਗ ਲੱਗ ਜਣੀ ਉਹ ਆ ਗਿਆ ਸੀ ਐਮ ਬਣ ਗਿਆ ਐਮ ਉਹੀ ਉਹੀ సీఎం ਮਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ ਸ਼੍ਰੀ ਨਵਸਲੂ ਸ਼੍ਰੀ ਨਵਸਲੂ ਅੱਜ ਦਾ ਨਹੀਂ ਗਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਹਰੇ ਭਾਈ ਡਾਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਿਹਾ ਜੀ ਤੁਸੀਂ ਨਾ ਮਹਾ ਮੰਤਰੀ ਆ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਹੂੰ ਉਹ ਨਗਰਿਕ ਵੇਂ ਉਦਣ ਦੱਸ ਮੈਂ ਕਿਹਾ ਜੀ ਤੁਸੀਂ ਜਾਖੜ-ਝੁਕੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਡੇਰੀ ਤੇ ਛੱਡੋ ਤੁਸੀਂ ਮਹਾਂ ਮੰਤਰੀ ਜੇ ਡੇਟ ਹੋ ਕੇ ਤੁਸੀਂ ਬਹਿ ਜੋ ਚੀਕ ਲਾ ਸਕਦੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣਯੋਗ ਨਹੀਂ ਰਿਹਾ ਅਖੀਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ ਪਰ ਬਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਹਾਂਜੀ ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬਨ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਜੱਟੀਆਂ ਪਾਈ ਕਹਿੰਦੇ ਨੇ ਤਾਂ ਹਾਲਾਤ ਇਹ ਨਹੀਂ ਹੂੰ ਹੂੰ ਉੱਥੇ ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਥੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਤੁਹਾਨੂੰ ਦੁਪਹਿਰੋਂ ਬਾਅਦ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੱਲੇ ਕੱਲੇ ਬਿਲਕੁਲ ਹਾਂਜੀ ਬਿਲਕੁਲ